ਮੈਂ ਅੱਜ ਸਾਡੇ ਚਤਾਮਲਾ ਪਿੰਡ ਹੈ, ਉੱਥੋਂ ਸਾਡੇ ਜੋਗਾ ਸਿੰਘ ਜੀ, ਜਿਹੜੇ ਕਿ ਲਵਪ੍ਰੀਤ ਦੇ ਫਾਦਰ ਨੇ, ਤੇ ਉਹਨਾਂ ਦੇ ਮਦਰ ਵੀ ਮੇਰੇ ਨਾਲ ਬੈਠੇ ਨੇ। ਤੇ ਇਹਨਾਂ ਦੀ ਮੈਂ ਸਾਰੀ ਸਟੋਰੀ ਸੁਣੀ ਹੈ ਵੀ ਕਿਵੇਂ ਬੱਚਾ ਜਿਹੜਾ ਇਹ ਗ੍ਰੈਜੂਏਸ਼ਨ ਇਹਨੇ ਇੱਥੋਂ ਇੰਜੀਨੀਅਰਿੰਗ ਕੀਤੀ ਸੀ ਸੀਜੀਸੀ ਲਾਂਡਰਾਂ ਤੋਂ, ਔਰ 2017 ਚ ਇਹਨੇ ਜਿਹੜਾ ਹੈਗਾ ਆਪਣਾ ਹਾਇਰ ਸਟੱਡੀ ਲਈ, ਮਾਸਟਰਸ ਲਈ ਅਪਲਾਈ ਕੀਤਾ ਸੀ। ਲੇਕਿਨ ਉੱਥੇ ਜਾ ਕੇ ਉਹਨੂੰ ਜਦ ਪਤਾ ਚੱਲਿਆ ਕਿ ਕਿਵੇਂ ਉਹਦੇ ਨਾਲ ਫਰਾਡ ਹੋਇਆ, ਤੇ ਅੱਜ 6-7 ਸਾਲ ਬਾਅਦ ਇਹ ਇੱਕ ਵੱਡੇ ਫਰਾਡ ਦੇ ਰੂਪ 'ਚ ਜਿਹੜਾ ਹੈਗਾ ਉੱਭਰ ਕੇ ਆਇਆ ਕਿ 700 ਜਿਹੜੇ ਬੱਚੇ ਨੇ ਉਹ ਕੈਨੇਡਾ ਸਰਕਾਰ ਨੇ ਡੀਪੋਰਟ ਕਰਨੇ, ਔਰ ਉਹਨਾਂ ਦਾ ਪਿੱਛੇ ਜਿਹੜੀ ਕਹਾਣੀ ਹੈ ਕਿ ਉਹਨਾਂ ਦੇ ਜਿਹੜੇ ਡਾਕੂਮੈਂਟ ਸੀਗੇ ਉਹ ਜਾਲੀ ਸੀ। ਸੋ ਮੈਂ ਇਹੀ ਕਹਿਣਾ ਚਾਹਾਂਗਾ ਕਿ ਅੱਜ ਇਹਨਾਂ ਦੇ ਘਰ ਵੀ ਆਇਆ, ਪਹਿਲਾਂ ਵੀ ਸਾਡੇ ਜਿਹੜੇ NRI ਮਾਮਲਿਆਂ ਦੇ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਸਭ ਤੋਂ ਪਹਿਲਾਂ ਉਹਨਾਂ ਨੇ ਇਸ ਮਾਮਲੇ ਨੂੰ ਚੁੱਕਿਆ ਔਰ ਬਹੁਤ ਨੀਝ ਨਾਲ ਉਹਨਾਂ ਨੇ ਸਟੱਡੀ ਕੀਤਾ ਔਰ ਬਾਹਰ ਜਿਹੜੀਆਂ ਗਵਰਨਮੈਂਟ ਹੈ, ਕੈਨੇਡੀਅਨ ਗਵਰਨਮੈਂਟ, ਉਹਨਾਂ ਨਾਲ ਵੀ ਸੰਪਰਕ ਕਰਕੇ ਉਹਨਾਂ ਨੇ ਉੱਥੇ ਦੀ ਜਿਹੜੀ ਅਸੈਂਬਲੀ 'ਚ, ਉੱਥੇ ਦੀ ਜਿਹੜੀ ਪਾਰਲੀਮੈਂਟ ਹੈ, ਉੱਥੇ ਹੁਣ ਇਸ ਜਿਹੜੇ ਡੀਪੋਰਟੇਸ਼ਨ ਨੂੰ ਉਹਨਾਂ ਨੇ ਸਟੇ ਕਰਤਾ। ਤੇ ਇਹ ਸਾਰਾ ਕੁਝ ਸਾਡੇ ਮਾਨ ਸਰਦਾਰ ਭਗਵੰਤ ਸਿੰਘ ਮਾਨ, ਜੋ ਕਿ ਪਹਿਲਾਂ ਵੀ ਤੁਸੀਂ ਦੇਖਿਆ ਕਿ ਕਿਵੇਂ ਸਾਡੇ NRIs ਦਾ ਤੇ ਹੋਰ ਸਾਡੇ ਬੱਚੇ ਜਿਹੜੇ ਬਾਹਰ ਜਾਂਦੇ ਆ, ਉਹਨਾਂ ਦੇ ਮਾਮਲਿਆਂ 'ਚ ਬਹੁਤ ਬਰੀਕੀ ਨਾਲ ਉਹ ਜਿਹੜਾ ਆਪਣਾ ਜਿਹੜਾ ਇੰਟਰਸਟ ਲੈਂਦੇ ਆ। ਤੇ ਅੱਜ ਮੈਂ ਇਹਨਾਂ ਦੇ ਘਰੇ ਇਹੀ ਇਹਨਾਂ ਨੂੰ ਭਰੋਸਾ ਦੇਣ ਆਇਆ ਕਿ ਸਾਡੀ ਸਰਕਾਰ ਜਿਹੜੀ ਮਾਨ ਸਰਕਾਰ ਹੈ, ਇਹ ਬਿਲਕੁਲ ਚਿੰਤਿਤ ਹੈ ਆਪਣੇ ਬੱਚਿਆਂ ਬਾਰੇ, ਜਿਹੜੇ ਇੱਥੋਂ 700 ਕੈਨੇਡੀਅਨ ਗਵਰਨਮੈਂਟ ਨੇ ਕਿਹਾ ਵੀ ਡੀਪੋਰਟ ਕਰਨੇ। ਲੇਕਿਨ ਹੁਣ ਇਹ ਬਹੁਤ ਸਾਨੂੰ ਆਸ ਹੋ ਗਈ ਹੈ, ਕਿਉਂਕਿ ਉੱਥੇ ਦੇ ਪ੍ਰਾਈਮ ਮਿਨਿਸਟਰ ਜਿਹੜੇ ਮਿਸਟਰ ਟਰੂਡੋ, ਉਹਨਾਂ ਨੇ ਕਹਿ ਦਿੱਤਾ ਕਿ ਹੁਣ ਇਹ ਜਿੰਨੀ ਇਹਨਾਂ ਦੀ ਜਿਹੜੀ ਹੈ ਡੀਪੋਰਟੇਸ਼ਨ ਸਟੇ ਕੀਤੀ ਗਈ ਹੈ ਔਰ ਕੱਲੇ ਕੱਲੇ ਮਾਮਲੇ ਨੂੰ ਉਹ ਇਹਦੀ ਜਾਂਚ ਕਰਨਗੇ। ਔਰ ਮੈਂ ਪੂਰਾ ਇਹਨਾਂ ਨੂੰ ਭਰੋਸਾ ਦਵਾਉਂਦਾ ਕਿ ਇਹਨਾਂ ਨਾਲ ਕਿਸੇ ਤਰ੍ਹਾਂ ਦੀ ਵਧੀਕੀ ਨਹੀਂ ਹੋਏਗੀ ਔਰ ਬੱਚਾ ਸਾਡਾ ਉੱਥੇ ਪੜ੍ਹ ਕੇ ਜਿਹੜਾ ਹੈਗਾ ਉੱਥੇ ਹੀ ਉਹ ਸੈਟਲ ਹੋਏਗਾ। ਵੈਸੇ ਹੁਣ ਜਿਹੜੀ ਸਾਡੀ ਮਾਨ ਸਰਕਾਰ ਦੀ ਸਾਡੀ ਤਰਜੀਹ ਇਹ ਹੈ ਕਿ ਆਪਣੇ ਬੱਚਿਆਂ ਨੂੰ ਇੱਥੇ ਹੀ ਪੰਜਾਬ 'ਚ ਹੀ ਉਹਨਾਂ ਨੂੰ ਜਿਹੜਾ ਹੈਗਾ ਰੁਜ਼ਗਾਰ ਦਿੱਤਾ ਜਾਵੇ ਔਰ ਸਾਡੇ ਬੱਚਿਆਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਾ ਪਵੇ। ਸੋ ਉਹਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਪਹਿਲੇ ਹੀ ਜਦੋਂ ਪਹਿਲੇ ਸਾਲ ਦੇ ਅੰਦਰ ਪਹਿਲੀ ਜਿਹੜੀ ਕੈਬਨਿਟ ਮੀਟਿੰਗ ਹੋਈ ਸੀ, ਉਹਦੇ ਵਿੱਚ ਹੀ ਉਹਨਾਂ ਨੇ 25,000 ਤੋਂ ਵੱਧ ਨੌਕਰੀਆਂ ਦੇਣ ਦਾ ਜਿਹੜਾ ਹੈਗਾ ਐਲਾਨ ਕੀਤਾ ਸੀ। ਔਰ ਇਹ ਬੜੀ ਖੁਸ਼ੀ ਮਹਿਸੂਸ ਹੋ ਰਹੀ ਮੈਨੂੰ ਦੱਸਦੇ ਕਿ 29,000 ਤੋਂ ਵੱਧ ਜਿਹੜੀਆਂ ਨੌਕਰੀਆਂ ਉਹ ਜਿਹੜੀਆਂ ਸਰਕਾਰ ਦੇ ਚੁੱਕੀ ਹੈ ਔਰ ਜਿਹੜਾ ਬੱਚਿਆਂ ਦਾ ਹੁਨਰ ਵਿਕਾਸ ਹੈ, ਉਸ 'ਤੇ ਵੀ ਸਰਕਾਰ ਕੰਮ ਕਰ ਰਹੀ ਹੈ।
ਸਰ, ਤੁਹਾਨੂੰ ਲੱਗਦਾ ਵੀ ਬੱਚੇ ਦਾ ਭਵਿੱਖ ਅਧਰ ਦੇ ਵਿੱਚ ਲਟਕ ਜਾਂਦਾ ਹੈ ਸਿਰਫ ਇੱਕ ਟਰੈਵਲ ਏਜੰਟ ਦੀ ਗਲਤੀ ਦੇ ਕਾਰਨ? ਕੋਈ ਸਖਤ ਕਾਰਵਾਈ ਉਹਨਾਂ ਤੇ ਕੇਂਦਰ ਸਰਕਾਰ ਨੂੰ ਲੈ ਕੇ ਤੁਸੀਂ ਕਿੱਦਾਂ ਦੇਖਦੇ ਹੋ ਇਸ
ਦੇਖੋ, ਮੈਂ ਤਾਂ ਕਹਾਂਗਾ ਕਿ ਜਿਹੜੇ ਵੀ ਟਰੈਵਲ ਏਜੰਟ ਹੈ, ਉਹਨਾਂ ਦੀ ਪਹਿਲਾਂ ਘੋਖ ਕਰਕੇ ਉਹਨਾਂ ਦੀ ਪ੍ਰੋਪਰ ਚੈੱਕ ਕਰਨੀ ਚਾਹੀਦੀ ਕਿ ਰਜਿਸਟ੍ਰੇਸ਼ਨ ਉਹਨਾਂ ਦੀ ਹੋਈ ਹੈ। ਉਹੀ ਬੰਦੇ ਜਿਹੜੇ ਅਲਾਉ ਕਰਨੇ ਚਾਹੀਦੇ ਹੈ। ਸਾਰੇ ਜਿੰਨੇ ਵੀ ਪੰਜਾਬ 'ਚ ਟਰੈਵਲ ਏਜੰਟ ਹੈ, ਸਾਰਿਆਂ ਦੀ ਜਿਹੜੀ ਇਨਕੁਆਇਰੀ ਕਰਨੀ ਚਾਹੀਦੀ ਹੈ ਔਰ ਜਿਹੜੇ ਵੀ ਐਸੇ ਫਰਾਡਸਟਰਸ ਨੇ, ਉਹਨਾਂ ਨੂੰ ਪਹਿਲਾਂ ਹੀ ਨੱਥ ਪਾਣੀ ਚਾਹੀਦੀ ਹੈ ਔਰ ਇਹ ਸਰਕਾਰ ਪਾਵੇਗੀ। ਬਹੁਤ ਜਲਦ ਜਿਹੜਾ ਹੈ ਇਹਨਾਂ ਸਾਰਿਆਂ ਦੀ ਇਨਕੁਆਇਰੀ ਹੋਏਗੀ ਔਰ ਜਿੰਨੇ ਵੀ ਇਹ ਐਸੇ ਲੋਕ ਨੇ ਜਿਹੜੇ ਸਾਡੇ ਬੱਚਿਆਂ ਨੂੰ ਸਾਡੇ ਧੋਖਾ ਦੇ ਕੇ ਬਾਹਰ ਭੇਜਦੇ ਨੇ, ਉਹਨਾਂ ਤੇ ਸਖਤ ਕਾਰਵਾਈ ਹੋਣੀ ਵੀ ਚਾਹੀਦੀ ਹੈ ਔਰ ਹੋਏਗੀ, ਸਖਤ ਕਾਨੂੰਨ ਬਣਨਗੇ। ਪਰ ਮੈਂ ਇੱਕ ਸੈਂਟਰ ਨੂੰ ਵੀ ਜਿਹੜੀ ਹੈਗੀ ਹੈ ਇਹ ਐਡਵਾਈਸ ਦਿੰਦਾ ਕਿ ਜਦੋਂ ਕੋਈ ਬੱਚਾ ਬਾਹਰ ਜਾਂਦਾ, ਉਹਦੀ ਸਕਰੂਟਨੀ ਜਿਹੜੀ ਹੈ ਪਹਿਲਾਂ ਹੋਣੀ ਚਾਹੀਦੀ ਕਿ ਉਹਦੇ ਡਾਕੂਮੈਂਟ ਜਿਹੜੇ ਹੈ ਉਹ ਸਹੀ ਨੇ ਜਾਂ ਗਲਤ ਨੇ, ਕਿਉਂਕਿ ਇਹ ਗੱਲ ਗਲਤ ਹੈ ਕਿ ਜਦੋਂ ਬੱਚਾ ਪੜ੍ਹ ਲੈਂਦਾ, 5 ਸਾਲ ਬਾਅਦ ਤੁਸੀਂ ਕਹਿੰਦੇ ਹੋ ਕਿ ਤੁਹਾਡੀ ਜਿਹੜੇ ਡਾਕੂਮੈਂਟ ਗਲਤ ਸੀ ਜੀ, ਫਰਾਡਸ ਹੋਇਆ ਤੁਹਾਡੇ ਨਾਲ। ਇਹ ਸਾਨੂੰ ਪਹਿਲਾਂ ਹੀ ਜਿਹੜੇ ਵੀ ਕੰਟਰੀ 'ਚ ਬੱਚਾ ਜਾਂਦਾ, ਉੱਥੇ ਦੀ ਕੰਟਰੀ ਦੇ ਜਿਹੜੇ ਡਿਪਲੋਮੇਟਸ ਨੇ, ਉਹ ਦੇਖਣ ਕਿ ਬੱਚੇ ਦੇ ਡਾਕੂਮੈਂਟ ਸਹੀ ਨੇ, ਤਾਂ ਹੀ ਜਿਹੜੀ ਹੈ ਉਹਨੂੰ ਐਂਟਰੀ ਦਿੱਤੀ ਜਾਣੀ ਚਾਹੀਦੀ, ਤਾਂ ਕਿ ਐਸਾ ਜਿਹੜਾ ਫਰਾਡ ਅੱਗੋਂ ਦੀ ਨਾ ਹੋਣ।
ਬਹੁਤ ਖੁਸ਼ੀ ਹੈ ਜੀ, ਸਾਡੇ ਹਲਕੇ ਦੇ ਵਿਧਾਇਕ ਡਾਕਟਰ ਚਰਨਜੀਤ ਜੀ ਸਾਡੇ ਘਰ ਆਏ। ਇਸ ਤੋਂ ਬਾਅਦ ਧਾਲੀਵਾਲ ਸਾਹਿਬ ਤਾਂ ਪਹਿਲਾਂ ਤੋਂ ਹੀ ਲੱਗੇ ਹੋਏ ਆ ਇਸ ਮਾਮਲੇ 'ਚ। ਜਿੰਨਾ ਜ਼ੋਰ ਉਹਨਾਂ ਨੇ ਲਾਇਆ, ਦਿੱਲੀ ਸਰਕਾਰ ਨਾਲ ਰਾਬਤਾ ਕਾਇਮ ਕੀਤਾ, ਫਿਰ ਉਹਨਾਂ ਨੇ ਪਾਰਲੀਮੈਂਟ 'ਚ ਟਰੂਡੋ ਜੀ ਨਾਲ ਰਾਬਤਾ ਕਾਇਮ ਕੀਤਾ। ਸਾਨੂੰ ਪੂਰੀ ਫੁੱਲ ਉਮੀਦ ਹੈ ਔਰ ਭਗਵੰਤ ਮਾਨ ਸਰਕਾਰ ਇਹਨਾਂ ਏਜੰਟਾਂ ਨੂੰ ਜ਼ਰੂਰ ਫੜ ਕੇ ਅੰਦਰ ਕਰੂਗੀ ਔਰ ਅੱਗੇ ਤੋਂ ਬੱਚਿਆਂ ਦਾ ਭਵਿੱਖ ਹੈ ਜਿਹੜਾ ਉਹ ਸੁਰੱਖਿਅਤ ਹੋ ਜਾਊ। ਲਵਪ੍ਰੀਤ ਨਾਲ ਸਾਡੀ 2 ਕੁ ਮਿੰਟ ਗੱਲ ਹੁੰਦੀ ਹੈ ਜੀ, ਉਹ ਜ਼ਿਆਦਾ ਦੇਰ ਕਈ ਵਾਰੀ ਬੱਚੇ ਬੈਠੇ ਹੁੰਦੇ ਉੱਥੇ। ਹੁਣ ਇੱਕ 20 ਤਰੀਕ ਦੀ ਫਿਰ ਬੱਚੇ ਨੂੰ ਆਈ ਹੋਈ ਹੈ। ਹੁਣ ਵੈਸੇ ਸੁਣਿਆ ਕਿ ਬੱਚਿਆਂ ਨੂੰ ਈਮੇਲਾਂ ਲੱਗ ਗਈਆਂ ਆਉਣ। ਪਹਿਲੇ ਕੋਈ ਬੱਚਿਆਂ ਕੋਲ ਰਿਟਨ 'ਚ ਨਹੀਂ ਤਾਂ ਆਇਆ, ਹੁਣ ਬੱਚਿਆਂ ਕੋਲ ਈਮੇਲਾਂ ਆ ਰਹੀਆਂ ਵੀ ਤੁਹਾਡੀ ਸਾਰਿਆਂ ਦੀ ਡਿਪੋਰਟੇਸ਼ਨ ਹੈ ਜਿਹੜੀ ਉਹ ਰੱਦ ਕਰਤੀ, ਰੱਦ ਨਹੀਂ ਸੌਰੀ, ਪੋਸਟਪੋਨ ਕਰਤੀ।
ਤੇ ਥੋੜਾ ਬਹੁਤ ਕਿ ਬੜੀ ਮਿਹਨਤ ਦੀ ਕਮਾਈ ਲਗਾ ਕੇ ਤੁਸੀਂ ਆਪਣਾ ਬੱਚਾ ਉੱਥੇ ਭੇਜਿਆ ਹੋਵੇ।
ਕਰਦੇ ਆ ਜੀ। ਹਾਂਜੀ, ਬਹੁਤ ਕਰਦੇ ਆ ਜੀ। ਜਿਹੜਾ ਇੱਕ ਵਾਰ ਸਾਡਾ ਸਮਝ ਲਓ ਪਿਛਲੇ 5-6 ਸਾਲਾਂ ਤੇ ਅਸੀਂ ਕਹਿ ਰਹੇ ਤੇ ਸਾਡੀ ਮੇਨ ਮੰਗ ਤੀ ਜੀ ਜਾਂਚ ਹੋ ਜਾਵੇ, ਉਹ ਮੰਗ ਸਾਡੀ ਮੰਨੀ ਗਈ। ਉਸ ਤੋਂ ਬਾਅਦ ਹੁਣ ਸਰਕਾਰ ਸਾਡੀ ਪਿੱਠ ਤੇ ਹੈ, ਹੁਣ ਸਾਨੂੰ ਬਿਲਕੁਲ ਡਰ ਭੈ ਨਹੀਂ ਹੈਗਾ ਜੀ, ਜ਼ਰੂਰ ਇਨਸਾਫ ਹੋ।
ਅੱਜ ਹੌਸਲਾ ਵਧਿਆ ਵਿਧਾਇਕ ਸਾਹਿਬ ਦਾ?
ਬਹੁਤ ਜ਼ਿਆਦਾ ਵਧਿਆ ਜੀ, ਬਹੁਤ ਜ਼ਿਆਦਾ। ਪਹਿਲੇ ਵੀ ਮਾਨ ਸਰਕਾਰ, ਪਹਿਲੇ ਵੀ ਧਾਲੀਵਾਲ ਸਾਹਿਬ ਸਾਡੇ ਹੱਕ 'ਚ ਜੀ, ਬੱਚਿਆਂ ਦੇ ਨਾਲ ਫੋਨ 'ਚ ਜੁੜੇ ਹੋਏ ਆ। ਹੁਣ ਸਾਨੂੰ ਦੁੱਗਣੀ ਤਸੱਲੀ ਹੋਰ ਹੋਈ ਹੈ ਕਿਉਂਕਿ ਸਾਡੇ ਹਲਕੇ ਦੇ ਵਿਧਾਇਕ ਸਾਡੇ ਘਰ ਆਏ ਹੈ, ਇਹਦੇ ਨਾਲ ਸਾਡਾ ਮਾਣ ਵਧਿਆ ਜੀ।
ਅੱਛਾ, ਤੁਸੀਂ ਆਪਣੇ ਉੱਪਰ ਤੌਰ ਤੇ ਕੋਈ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਕਿ ਕਿਸੇ ਹੋਰ ਮਾਂ ਦੇ ਪੁੱਤ ਦੇ ਨਾਲ ਅਜਿਹੀ ਘਟਨਾ ਨਾ ਹੋਵੇ ਜਦੋਂ ਜਿਸ
ਬਿਲਕੁਲ ਬਿਲਕੁਲ ਸਰ, ਜਿਵੇਂ ਡਾਕਟਰ ਚਰਨਜੀਤ ਸਿੰਘ ਨੇ ਵਿਧਾਇਕ ਨੇ ਕਿਹਾ ਵੀ ਇਹਨਾਂ ਏਜੰਟਾਂ ਨੂੰ ਫੜ ਕੇ ਇਹਨਾਂ ਦੇ ਕਾਗਜ਼ ਚੈੱਕ ਕਰੇ ਜਾਣ, ਜਿਹੜਾ ਏਜੰਟ ਸਾਫ਼ ਸੁਥਰਾ ਕੰਮ ਕਰਦਾ ਉਹਨੂੰ ਇਸ ਚੀਜ਼ ਦੀ ਆਗਿਆ ਦਿੱਤੀ ਜਾਵੇ, ਜਿਹੜਾ ਸਾਨੂੰ ਲੱਗਦਾ ਬੱਚਿਆਂ ਦਾ ਫਿਊਚਰ ਖਰਾਬ ਕਰਦਾ ਉਹਦੇ ਪਰ ਸਖਤ ਕਾਰਵਾਈ ਹੋਵੇ, ਔਰ ਮੈਨੂੰ ਲੱਗਦਾ ਹੋਏਗੀ। ਭਗਵੰਤ ਮਾਨ ਸਰਕਾਰ ਹੁਣ ਇਹਨਾਂ ਨੂੰ ਛੱਡਦੀ ਨਹੀਂ ਹੈ ਕਿਉਂਕਿ ਉਹ ਪਹਿਲੇ ਵੀ ਇਹੋ ਜਿਹੇ ਕੰਮਾਂ ਦੇ ਖਿਲਾਫ।
ਏਜੰਟਾਂ 'ਤੇ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਹੈ ਨਾ, ਕਿਉਂਕਿ ਬੱਚਿਆਂ ਦੀ ਕੋਈ ਗਲਤੀ ਨਹੀਂ ਹੈਗੀ। ਬੱਚਿਆਂ ਨੇ ਡਿਗਰੀਆਂ ਕਰੀਆਂ, ਇੰਨੀ ਪੜ੍ਹਾਈ ਕਰੀ ਹੈ, ਸੱਤ ਸੱਤ ਬੈਂਡ ਲਿੱਤੇ ਹੋਏ ਆ ਬੱਚਿਆਂ ਨੇ। ਇੱਕ ਆਫਰ ਲੈਟਰ ਹੈ ਜਿਹੜੀ, ਉਹੀ ਆਪਾਂ ਏਜੰਟ ਕੋਲੋਂ ਲੈਂਦੇ ਹਾਂ। ਏਜੰਟ ਦੀ ਆਫਰ ਲੈਟਰ ਹੈ ਜਿਹੜੀ ਇੱਕ, ਉਹੀ ਫੇਕ ਨਿਕਲਦੀ ਹੈ, ਹੈ ਨਾ। ਇਹਦੇ 'ਚ ਬੱਚਿਆਂ ਦਾ ਕਸੂਰ ਕਿੱਥੇ ਹੈ? ਮੈਂ ਤਾਂ ਇਹੀ ਵਾਰ-ਵਾਰ ਕਹਿੰਦੀ ਹਾਂ ਕਿ ਇਮੀਗ੍ਰੇਸ਼ਨ ਜਦੋਂ ਉਹ ਵੀਜ਼ਾ ਦਿੰਦੇ ਹੈ, ਉਸ ਟਾਈਮ ਨਹੀਂ ਪਤਾ ਚੱਲਿਆ ਵੀ ਆਫਰ ਲੈਟਰ ਫੇਕ ਹੈ? ਦਿੱਲੀ ਏਅਰਪੋਰਟ 'ਤੇ ਕਿਉਂ ਨਹੀਂ ਰੋਕਿਆ 700 ਸਟੂਡੈਂਟਸ ਨੂੰ? ਉਦੋਂ ਬੱਚਿਆਂ ਨੂੰ ਰੋਕਦੇ ਦਿੱਲੀ ਦੇ ਏਅਰਪੋਰਟ 'ਤੇ। ਫਿਰ ਤੀਜੀ ਗੱਲ ਇਹ ਹੈ, ਜਦੋਂ ਉਹ ਕੈਨੇਡਾ ਗਏ ਹੈ ਏਅਰਪੋਰਟ 'ਤੇ, ਉਦੋਂ ਕਿਉਂ ਨਹੀਂ ਰੋਕਿਆ ਕੈਨੇਡਾ ਸਰਕਾਰ ਨੇ? ਹੁਣ ਪਲੀਜ਼ ਅਸੀਂ ਤਾਂ ਹੱਥ ਜੋੜ ਕੇ ਰਿਕੁਐਸਟ ਕਰਦੇ ਹਾਂ ਇੰਡੀਆ ਦੀ ਸਰਕਾਰ ਅਤੇ ਕੈਨੇਡਾ ਦੀ ਸਰਕਾਰ, ਪਲੀਜ਼ ਬੱਚਿਆਂ ਦੀ ਮਦਦ ਕਰਨ, ਹੈਲਪ ਕਰਨ, ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਬੱਚਿਆਂ ਨੂੰ ਸਪੋਰਟ ਕਰਨ, ਕੈਨੇਡਾ 'ਚ ਰਹਿਣ ਦਾ ਮੌਕਾ ਦੇਣ। ਬੱਚਿਆਂ ਦੀ ਕੋਈ ਗਲਤੀ ਨਹੀਂ ਹੈ, ਏਜੰਟਾਂ ਦੀ ਗਲਤੀ ਹੈ। ਮੈਂ ਤਾਂ ਸੱਚ 'ਚ ਇਹ ਕਹੂੰਗੀ, ਮੈਂ 6 ਸਾਲ ਤੋਂ ਤੜਫ ਰਹੀ ਹਾਂ ਆਪਣੇ ਬੱਚੇ ਵਾਸਤੇ। ਮੈਂ ਆਪਣੇ ਬੱਚੇ ਨੂੰ ਵੀਡੀਓ ਕਾਲ 'ਚ ਰੋਂਦਾ ਵੀ ਦੇਖਿਆ, ਮੈਂ ਡਿਪਰੈਸ਼ਨ 'ਚ ਚਲੀ ਗਈ। ਮੈਂ ਤਾਂ ਇਹੀ ਕਹੂੰਗੀ, ਏਜੰਟਾਂ ਨੂੰ ਪਲੀਜ਼ ਫਾਂਸੀ ਦੀ ਸਜ਼ਾ ਹੀ ਦਿੱਤੀ ਜਾਵੇ, ਜਿਹੜਾ ਕਿਸੇ ਦੇ ਵੀ ਬੱਚਿਆਂ ਦੇ ਨਾਲ ਇੱਦਾਂ ਨਾ ਹੋਵੇ। ਜਿਵੇਂ ਮੈਂ ਤੜਫਦੀ, ਕਿਸੇ ਬੱਚੇ ਦੇ ਮਾਂ-ਬਾਪ ਇੱਦਾਂ ਨਾ ਤੜਫਣ, ਨਾ ਬੱਚੇ ਰੋਣ ਦੂਜੀਆਂ ਕੰਟਰੀਆਂ 'ਚ, ਨਾ ਮਾਂ-ਬਾਪ ਰੋਣ ਇੱਦਾਂ।